ਚੋਣ ਕਮਿਸ਼ਨ ਦੇ ਬਾਹਰ ਆਪਣੇ ਮਨਦੀਪ ਜੋ ਸੰਦੀਪ ਸਨੀ ਦਾ ਜਿਹੜਾ ਭਾਈ ਆ, ਉਹਦੇ ਪੇਪਰ ਭਰਾਉਣ ਗਏ ਸੀਗੇ, ਉੱਥੇ ਜਮ੍ਹਾਂ ਕਰਾਉਣ ਪੇਪਰ ਗਏ ਸੀਗੇ ਤੇ ਭਾਈ ਉੱਥੇ ਆਪਣੇ ਇੱਕ ਮੁੱਖ ਬੁਲਾਰਾ ਜਿਹਨੇ ਤਰਸੇਮ ਸਿੰਘ ਨੂੰ, ਜੋ ਆਪਣੇ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਨੇ, ਉਹਨਾਂ ਨੂੰ ਧੱਕਾ ਮਾਰ ਕੇ ਪਿੱਛੇ ਕਰਕੇ ਮੂਹਰੇ ਆ ਕੇ ਮਾਈਕ ਤੇ ਇਹ ਗੱਲ ਕਹੀ ਵੀ ਭਾਈ ਪਾਰਟੀ ਦਾ ਮੇਨ ਬੁਲਾਰਾ ਮੈਂ ਆ। ਤੁਸੀਂ ਤਕਰੀਬਨ ਸਾਰਿਆਂ ਨੇ ਵੀਡੀਓ ਦੇਖੀਆਂ ਨੇ, ਸਾਰਿਆਂ ਨੇ ਸੁਣੀਆਂ ਨੇ ਵੀਡੀਓ ਉਹ। ਤੇ ਜਿਹੜੀ ਉਹ ਗੱਲ ਕੈਮਰੇ ਦੇ ਸਾਹਮਣੇ ਹੋਈ ਆ, ਚਲੋ ਉਹ ਗੱਲ ਉੱਥੇ ਤੱਕ ਸੀਮਿਤ ਨਹੀਂ ਹੋਈ। ਉਸ ਤੋਂ ਬਾਅਦ ਜਿਹੜੀਆਂ ਧਮਕੀਆਂ ਗਈਆਂ ਨੇ ਪੱਤਰਕਾਰ ਨੂੰ, ਮੈਂ ਇੱਕ ਲਾਈਵ ਕੀਤੀ, ਤੁਹਾਡੇ ਯਾਦ ਆਉਣਾ, ਹਲੇ ਵੀ ਮੇਰੀ ਆਈਡੀ ਦੇ ਉੱਤੇ ਲਾਈਵ ਪਈ ਆ। ਉਹਦੇ ਵਿੱਚ ਪੱਤਰਕਾਰ ਨੂੰ ਧਮਕੀਆਂ ਦਿੱਤੀਆਂ ਗਈਆਂ, ਹੋਰ ਵੀ ਬੜੇ ਇਦਾਂ ਦੇ ਜੋ ਜਾਤੀਵਾਚਕ ਆਪਣੇ ਸ਼ਬਦ ਨੇ ਉਹ ਵੀ ਬੋਲੇ ਗਏ। ਤੁਹਾਨੂੰ ਪਤਾ ਵੀ ਭਾਈ ਜੋ ਪੱਤਰਕਾਰ, ਚਲੋ ਗੁਰੂ ਸਾਹਿਬ ਨੇ ਕਹਿੰਦੇ ਜ਼ਿਆਦਾ ਨਾ ਇੱਕ ਬੰਦਾ ਅੰਮ੍ਰਿਤ ਛਕ ਲੈਂਦਾ ਵੀ ਭਾਈ ਉਹ ਕਿਸੇ ਵੀ ਜਾਤ ਦਾ ਹੋਵੇ ਪਹਿਲਾਂ, ਫਿਰ ਉਹ ਖਾਲਸੇ ਦੀ ਜਾਤ ਦੇ ਵਿੱਚ ਐਂਟਰ ਹੋ ਜਾਂਦਾ ਬੰਦਾ ਤੇ ਉਹਦੀ ਕੋਈ ਜਾਤ ਪਾਤ ਦੇ ਜੋ ਆਪਣੇ ਭੇਦਭਾਵ ਨੇ ਇਹਨਾਂ ਤੋਂ ਮੁਕਤ ਹੋ ਜਾਂਦਾ ਉਹ। ਪਰ ਇਹਨਾਂ ਨੇ ਖੁਦ ਇਹ ਆਪ ਆਪਣੇ ਆਪ ਨੂੰ ਅੰਮ੍ਰਿਤਧਾਰੀ ਸਿੱਖ ਸਮਝਦੇ ਨੇ, ਆਪਣੇ ਆਪ ਨੂੰ ਕਹਿੰਦੇ ਨੇ ਭਾਈ ਅਸੀਂ ਅੰਮ੍ਰਿਤ ਛਕਿਆ ਹੋਇਆ, ਪਰ ਅਜੇ ਤੱਕ ਗਾਤਰਾ ਤਾਂ ਕਦੇ ਉੱਪਰ ਜੀ ਨੇ ਪਾਇਆ ਨਹੀਂ ਕਦੇ, ਉਦਾਂ ਮੰਨ ਰਹੇ ਨੇ ਇਹ। ਚਲੋ ਜੀ, ਇਹਨਾਂ ਨੇ ਉਹ ਪੱਤਰਕਾਰਾਂ ਨੂੰ ਗਾਲਾਂ ਗੂਲਾਂ ਕੱਢੀਆਂ ਤੇ ਪੱਤਰਕਾਰਾਂ ਨੂੰ ਜਾਤੀਵਾਚਕ ਜਿਹੜੇ ਸ਼ਬਦ ਨੇ ਉਹ ਵੀ ਕਹੇ। ਤੇ ਜਿਹੜਾ ਅੱਜ ਮੈਂ ਗੱਲ ਕਰਨ ਆਇਆ ਉਹ ਪਰਚੇ ਤੇ ਜਿਹੜੀ F I R F I R number ਦੋ ਸੌ ਉਨਤਾਲੀ ਡਿਸਟ੍ਰਿਕਟ ਜਿਹੜੀ ਤਰਨਤਾਰਨ ਸਾਹਿਬ ਦੇ ਵਿੱਚ ਜਿਹੜਾ ਪਰਚਾ ਰਜਿੰਦਰ ਸਿੰਘ ਤੇ ਚਮਕੌਰ ਸਿੰਘ ਦੇ ਉੱਤੇ ਹੋਇਆ, ਜਿਹੜੇ ਦੋਨੇ ਇੱਕ ਜਿਹੜੇ ਕਹਿੰਦੇ ਸੀ ਭਾਈ ਅਸੀਂ ਵੀ ਆਹ ਕੁਛ ਕਰਾਂਗੇ, ਅਸੀਂ ਉਹ ਕੁਛ ਕਰ ਦਾਂਗੇ, ਧਮਕੀਆਂ ਬੜੀਆਂ ਦਵਾਈਆਂ ਨੇ ਇਹਨਾਂ ਨੂੰ, ਜੋ ਆਪਣੇ ਪੱਤਰਕਾਰ ਸਾਹਿਬ ਸੀਗੇ ਉਹਨਾਂ ਨੂੰ। ਉਹਨਾਂ ਵੱਲੋਂ ਇੱਕ ਵੀਡੀਓ ਵੀ ਪਾ ਕੇ ਕਹਿ ਦਿੱਤੇ ਵੀ ਭਾਈ ਤੇ ਵੀ ਜੇ ਤੁਸੀਂ ਏਦਾਂ ਕਰੋਗੇ ਤਾਂ ਤੁਹਾਡੇ ਨਾਲ ਅਸੀਂ ਆਹ ਕੁਛ ਕਰਾਂਗੇ, ਬੜਾ ਕੁਛ ਉਹਨਾਂ ਨੂੰ ਬੋਲੇ। ਪਰ ਇਹਨਾਂ ਨੂੰ ਇਹ ਭੁੱਲ ਗਏ, ਮੈਂ ਉਦੋਂ ਗੱਲ ਕਹੀ ਸੀ ਵੀ ਭਾਈ ਕਿਸੇ ਵੀ ਜਿੰਨੇ ਵੀ ਪੱਤਰਕਾਰ ਵੀਰ ਨੇ ਜਿਹੜੇ ਹੱਕ ਤੇ ਸੱਚ ਦੀ ਗੱਲ ਕਰਦੇ ਨੇ, ਉਹਨਾਂ ਨਾਲ ਅਸੀਂ ਹਮੇਸ਼ਾ ਡਟ ਕੇ ਖੜੇ ਆ, ਤੇ ਅੱਜ ਵੀ ਤੇ ਆਉਣੇ ਵਾਲੇ ਸਮੇਂ ਦੇ ਵਿੱਚ ਵੀ ਜੋ ਭਰਾ ਨੇ ਆਪਣੇ ਪੰਜਾਬ ਦੇ ਵਿੱਚ ਇੰਡੀਆ 'ਚ ਜਿਹੜੇ ਸਪੈਸ਼ਲ ਇਹ ਹੱਕ ਸੱਚ ਦੀ ਗੱਲ ਦੇ ਉੱਤੇ ਖੜੇ ਨੇ, ਉਹਨਾਂ ਬਾਈਆਂ ਦਾ ਵੀ ਬੜਾ ਧੰਨਵਾਦ ਵੀ ਜਿਹੜਾ ਆਪਾਂ ਰਿਜ਼ਲਟ ਅੱਜ ਕੱਢ ਕੇ ਆਪਾਂ ਸੰਗਤ ਮੂਹਰੇ ਲੈ ਕੇ ਆਏ ਆ। ਜੋ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਵੀ ਭਾਈ ਪ੍ਰਸ਼ਾਸਨ ਨੂੰ ਜਿਹੜੀਆਂ ਸਬੂਤ ਦਿੱਤੇ ਗਏ ਜਾਂ ਪ੍ਰਸ਼ਾਸਨ ਕੋਲ ਜਿਹੜੇ ਸਬੂਤ ਪਹੁੰਚਾਏ ਗਏ, ਪ੍ਰਸ਼ਾਸਨ ਨੇ ਉਹਨਾਂ ਨੂੰ ਪੂਰੀ ਧਿਆਨ ਨਾਲ ਆਪਣੇ ਦਿਮਾਗ 'ਚ ਰੱਖ ਕੇ ਤੇ ਉਹਨਾਂ ਤੇ ਦੋਹਾਂ ਤੇ ਪਰਚਾ ਹੋਇਆ। ਤੇ ਉਹਨਾਂ ਨੇ ਹੁਣ ਕੀ ਰੌਲਾ ਪਾਇਆ ਕਿ ਚਮਕੌਰ ਸਿੰਘ ਦੀ ਮੈਂ ਇੱਕ ਲਾਈਵ ਦੇ ਕੇ ਹਟਿਆ। ਦੇਖੋ ਤੁਸੀਂ ਕਿੰਨੇ ਫਿਰ ਇਹ ਕਹਿੰਦੇ ਨੇ ਸਾਨੂੰ ਜੀ ਇਹ ਬਲੌਗਰ ਕਹਿੰਦੇ ਨੇ ਇਹ। ਹੋਰ ਅਸੀਂ ਜਿਹਨਾਂ ਨੂੰ ਬਲੌਗਰ ਨਾ ਕਹੀਏ ਤਾਂ ਹੋਰ ਕੀ ਕਹੀਏ? ਨਾ ਤਾਂ ਇਹ ਪ੍ਰਚਾਰਕ ਨੇ, ਨਾ ਇਹ ਕੋਈ ਮਤਲਬ ਨਹੀਂ ਕਿ ਕੋਈ ਧਰਮ ਪੱਖੀ ਕੋਈ ਗੱਲ ਕਰਨਗੇ, ਜਦ ਵੀ ਕਰਨਗੇ ਦੋਗਲੀ ਗੱਲ ਕਰਨਗੇ। ਇੱਕ ਮੈਂ ਵੀਡੀਓ ਪਾਈ ਸੀ, ਇੱਕ ਪਾਸੇ ਦਾਦੂਵਾਲ ਦੀ ਕਰਦੇ ਨੇ ਇਹ ਵਿਰੋਧ ਦਾਦੂਵਾਲ, ਤੇ ਦੂਜੇ ਪਾਸੇ ਦਾਦੂਵਾਲ ਜਦ ਆਉਂਦਾ ਇਹਦੇ ਫਾਦਰ ਸਾਹਿਬ ਨੂੰ ਆ ਕੇ ਗਲ ਦੇ ਵਿੱਚ ਹਾਰ ਪਾਉਂਦਾ, ਸਰੂਪਾ ਦਿੰਦਾ, ਉੱਥੇ ਉਹਦੀ ਕਰਦੇ ਨੇ ਸਿਫਤਾਂ। ਤੋਂ ਇੱਥੇ ਇਹਨਾਂ ਬੰਦਿਆਂ ਨੇ ਦੋਗਲੇ ਚਿਹਰੇ ਨੇ। ਇਹਨਾਂ ਦੇ ਜਦ ਪਰਚਾ ਇਹਨਾਂ ਤੇ ਹੋਇਆ ਤਾਂ ਇਹ ਹੁਣ ਅੱਧੇ ਪੌਣੇ ਘੰਟੇ ਪਹਿਲਾਂ ਤਾਂ ਇਹਨੇ ਪੋਸਟ ਲਿਖ ਕੇ ਪਾਈ ਵੀ ਭਾਈ ਇੰਡੀਅਨ ਗਵਰਨਮੈਂਟ ਜੋ ਹਕੂਮਤ ਆ, ਹਕੂਮਤ ਜਿਹਨੂੰ ਕਹਿੰਦੇ ਨੇ ਇਹ, ਸਾਡੇ ਨਾਲ ਧੱਕਾ ਕਰਦੀ ਹੈ ਜੀ, ਵੋਟਾਂ ਨੂੰ ਲੈ ਕੇ ਧੱਕਾ ਕਰਦੀ ਹੈ ਜੀ, ਅੰਮ੍ਰਿਤਪਾਲ ਨੂੰ ਲੈ ਕੇ ਧੱਕਾ ਕਰਦੀ ਆ। ਇਹ ਮੈਂ ਗੱਲ ਕਲੀਅਰ ਕੱਟ ਕਰ ਦਵਾਂ, ਜਿਹੜੀ ਧਾਰਾ ਤਿੰਨ ਸੌ ਇਕਵੰਜਾ, ਤਿੰਨ ਸੌ ਬਵੰਜਾ ਤੇ ਇੱਕ ਸੌ ਛੱਬੀ ਜਿਹੜੀਆਂ ਵਿੱਚ ਧਾਰਾਵਾਂ ਲੱਗੀਆਂ ਨੇ, ਉਹ ਜਾਤੀਵਾਚਕ ਜਿਹੜਾ ਸ਼ਬਦ ਕਹੇ ਗਏ ਨੇ, ਧਮਕੀਆਂ ਦਿੱਤੀਆਂ ਗਈਆਂ ਨੇ ਤੇ ਹੋਰ ਪੱਤਰਕਾਰ ਨੂੰ ਬੜਾ ਉਨੀ ਕੀ ਗੱਲ ਕਹੀ ਗਈ ਇਹਨਾਂ ਵੱਲੋਂ। ਕਿਸੇ ਅੰਮ੍ਰਿਤਪਾਲ ਦਾ ਇਹਦੇ ਚ ਰੌਲਾ ਨਹੀਂ ਹੈਗਾ, ਕਿਸੇ ਵੋਟਾਂ ਦਾ ਇਹਦੇ ਚ ਰੌਲਾ ਨਹੀਂ ਹੈਗਾ, ਨਾ ਹੀ ਕਿਸੇ ਹੋਰ ਤੀਜੇ ਪਰਸਨ ਦਾ ਇਹ ਚ ਰੌਲਾ। ਇਹ ਦੋਨੇ ਹੀ ਤੁਸੀਂ ਦੇਖੇ ਹੋਣੇ ਨੇ, ਬੜੀਆਂ ਬੜਕਾਂ ਮਾਰਦੇ ਸੀਗੇ, ਖਾਸ ਕਰ ਜਿਹੜਾ ਉਹ ਜਵਾਕ ਜਿਹਾ ਉਹ ਰਜਿੰਦਰ ਤਲਵੰਡੀ, ਉਹਦੇ ਵੱਲੋਂ ਉਹ ਮੂਹਰੇ ਖੜ ਕੇ ਬਹੁਤ ਕੁਝ ਬੋਲਿਆ ਗਿਆ। ਅੱਗੇ ਵੀ ਉਹਨੇ ਧਮਕੀਆਂ ਦਵਾਈਆਂ ਸੀਗੀਆਂ, ਅੱਗੇ ਉਹਨੂੰ ਕਿਹਾ ਸੀਗਾ ਬੰਦੇ ਦੇ ਪੁੱਤ ਬਣ ਜਾਓ ਹਰੇਕ ਪਾਸੇ। ਇਹ ਨਾ ਸੋਚਿਓ ਵੀ ਭਾਈ ਉਹ ਬੰਦਾ ਜੇ ਮਤਲਬ ਪੱਤਰਕਾਰ ਦੀ ਆਰਥਿਕ ਜੋ ਉਹਦੀ ਜੋ ਆਪਣੇ ਵੀਰ ਦੇ ਹਾਲਾਤ ਨੇ, ਜਾਂ ਮੰਨ ਲਓ ਹੋਰ ਕਈ ਪੱਤਰਕਾਰ ਜਿਹੜੇ ਨਹੀਂ ਉਹ ਬੰਦੇ ਜ਼ਿਆਦਾ ਬੋਲ ਕੇ ਰਾਜੀ ਵੀ ਇਹ, ਕਿਉਂਕਿ ਜਿਹੜੀ ਇੱਕ ਕਿਸਮ ਦੀ ਪੰਜਾਬ ਦੇ ਵਿੱਚ ਇਹ ਜਿਹੜਾ ਇਹਨਾਂ ਨੇ ਪੰਥਕ ਪੈਸਾ ਇਕੱਠਾ ਕੀਤਾ ਹੋਇਆ, ਉਸ ਬੇਸ ਦੇ ਉੱਤੇ ਇਹ ਲੋਕਾਂ ਨੂੰ ਧਮਕਾਉਂਦੇ ਨੇ। ਕੋਈ ਵੀ ਪੱਤਰਕਾਰ ਆ, ਜਿੰਨੇ ਵੀ ਪੱਤਰਕਾਰ ਪੰਜਾਬ 'ਚ ਬੈਠੇ ਨੇ, ਮੈਂ ਉਹ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ ਜਿਹੜੇ ਕੌਲੀ ਚੱਟ ਨੇ, ਮੈਂ ਪੱਤਰਕਾਰਾਂ ਦੀ ਉਹਨਾਂ ਦੀ ਗੱਲ ਕਰਦਾ ਵੀ ਜਿਹੜੇ ਦੋਨੇ ਪੱਖ ਦੀ ਗੱਲ ਸੁਣਦੇ ਨੇ। ਸੋ ਜਿਹੜਾ ਵੀਰ ਗੁਰਦਿਆਲ ਆ, ਜੀ ਡੀ ਐਸ ਵਾਲਾ ਪੱਤਰਕਾਰ ਆ, ਉਹਦਾ ਧੰਨਵਾਦ ਕਰਦੇ ਆ ਅਸੀਂ। ਉਹਨੇ ਵੀਰ ਨੇ ਬਹੁਤ ਵਧੀਆ ਸਵਾਲ ਪੁੱਛੇ, ਵਧੀਆ ਸਵਾਲ ਜਨਤਾ ਦੇ ਵਿੱਚ ਆਪਣੀ ਸੰਗਤ ਦੇ ਵਿੱਚ ਲੈ ਕੇ ਆਂਦੇ ਤੇ ਇਹਨਾਂ ਬੰਦਿਆਂ ਨੇ ਉਹਨੂੰ ਦਵਾਈਆਂ ਧਮਕੀਆਂ। ਇਹਨਾਂ ਨੂੰ ਕਿਹਾ ਸੀ ਬੰਦੇ ਦੇ ਪੁੱਤ ਬਣ ਜਾਓ, ਜਿਹੜੀ ਗੱਲ ਸੰਗਤ ਦੇ ਵਿੱਚ ਹੋਣੀ ਆ ਕੱਢ ਕੇ ਮੂਹਰੇ ਲੈ ਕੇ ਆਓ। ਅੱਜ ਉਹ ਚਮਕੌਰ ਬੈਠਾ ਲਾਈਵ ਕਹਿ ਰਿਹਾ ਸੀਗਾ ਸਾਡੇ ਨਾਲ ਦਿੱਲੀ ਵਾਲੇ ਤੋਂ ਧੱਕਾ ਕਰਦੇ ਨੇ, ਸਾਡੇ ਤੇ ਅਬਦਾਲੀ ਚੜ੍ਹ ਕੇ ਆਇਆ, ਸਾਡੇ ਤੇ ਤੀਜਾ ਆਇਆ, ਸਾਡੇ ਤੇ ਅਕਬਰ ਆਇਆ, ਚੌਥਾ ਆਇਆ। ਇਹ ਕੋਈ ਅਕਬਰ ਅਬਦਾਲੀ ਵਾਲੀ ਗੇਮ ਨਹੀਂ ਹੈਗੀ। ਇਹ ਤੁਸੀਂ ਲੋਕਾਂ ਨੂੰ ਦਿੰਦੇ ਹੋ ਧਮਕੀਆਂ, ਤੁਸੀਂ ਆਪਣੀ ਬਦਮਾਸ਼ੀ ਕਰਦੇ ਹੋ, ਲੋਕਾਂ ਨੂੰ ਬਣਾਉਂਦੇ ਹੋ ਤੁਸੀਂ ਪਾਗਲ। ਖਾਸ ਕਰ ਤੁਸੀਂ ਪ੍ਰਚਾਰਕ ਹੋ ਗਏ, ਸਿੱਖ ਸੰਗਤ ਦਾ ਖਿੱਚਦੇ ਹੋ, ਪਾਗਲ ਬਣਾਉਂਦੇ ਤੁਹਾਨੂੰ। ਸੋ ਇਹ ਜਿਹੜੀ ਚੀਜ਼ ਆ, ਐਫ ਆਈ ਆਰ the copy ਮੈਂ ਦੁਬਾਰਾ ਦੀ ਚਾੜ ਵੀ ਦਿੰਨਾ ਆ ਲਾਈਵ ਤੋਂ ਬਾਅਦ, ਚੈੱਕ ਕਰ ਲਿਓ। ਨਾ ਹੀ ਕਿਸੇ ਅੰਮ੍ਰਿਤਪਾਲ ਨਾਲ ਰੌਲਾ ਚੀਜ਼ ਦਾ, ਨਾ ਹੀ ਅੰਮ੍ਰਿਤਪਾਲ ਦੀ ਪਾਰਟੀ ਨਾਲ, ਤੇ ਨਾ ਹੀ ਨਾ ਹੀ ਜਿਹੜਾ ਮਨਦੀਪ ਸੰਦੀਪ ਸਨੀ ਦਾ ਭਾਈ ਵੋਟਾਂ ਦੇ ਵਿੱਚ ਖੜਿਆ, ਨਾ ਇਹ ਵੋਟਾਂ ਦਾ ਵੀ ਮਤਲਬ ਆ। ਇਹ ਆਪਣੇ ਬੂਥੇ ਨੂੰ ਕਰਦੇ ਕੰਟਰੋਲ, ਮੂੰਹ ਨੂੰ, ਕਿਸੇ ਨਾਲ ਗੱਲ ਕਿਵੇਂ ਕਰੀਦੀ ਆ, ਕਿਵੇਂ ਕਿਸੇ ਲੋਕਾਂ ਦੀ ਲੋਕਾਂ ਵਿੱਚ ਖੜ ਕੇ ਕਿਸੇ ਬੰਦੇ ਨੂੰ ਕਿਵੇਂ ਇਨਸਲਟ ਬੰਦੇ ਦੀ ਕਰੀਦੀ ਆ, ਇਹ ਉਹਦੀ ਇਹਨਾਂ ਨੂੰ ਅਕਲ ਦੇਣੀ ਆ ਹੁਣ। ਸੋ ਜਿੰਨੇ ਵੀ ਵੀਰ ਸੀ, ਮੈਂ ਲਾਈਵ ਜਮਾ ਛੋਟੀ ਰੱਖੂੰਗਾ, ਬੜੀ ਨਹੀਂ ਕਰਦਾ। ਹੁਣ ਭੱਜ ਲਓ। ਆ ਜਿਹੜੇ ਤੁਹਾਡੇ ਆਲੇ ਦੁਆਲੇ ਟੁੱਕੜ ਬੋਚ ਫਿਰਦੇ ਨੇ ਨਾ, ਆ ਹੋਰ ਵੀ ਜਿਹੜੇ ਤਿੰਨ ਚਾਰ ਜਿਹੜੇ ਬਲੌਗਰ ਜੇ ਨੇ, ਆ ਤੁਹਾਡਾ ਵੀ ਨੰਬਰ ਵਿੱਚੇ ਵਾ, ਬਚੋ ਜਿੰਨਾ ਬਚ ਹੁੰਦਾ। ਬਾਈ ਗੁਰਦਿਆਲ ਨੂੰ ਮੈਂ ਲਾਈਵ ਰਾਹੀਂ ਦੁਬਾਰਾ ਚ ਫੇਰ ਕਹਿ ਦਿੰਦਾ, ਉਹ ਕੱਲਾ ਨਹੀਂ ਹੈਗਾ, ਉਹ ਕੱਲਾ ਸਮਝ ਕੇ ਚੱਲੇ ਉਹਨੂੰ। ਹੋਰ ਵੀ ਜਿੰਨੇ ਪੱਤਰਕਾਰ ਵੀਰ ਨੇ ਜਿਹੜੇ ਸੱਚ ਤੇ ਹੱਕ ਦੀ ਗੱਲ ਪੰਜਾਬ ਲਈ ਕਰਨਾ ਚਾਹੁੰਦੇ ਨੇ, ਜਿਹੜੇ ਸਿੱਖ ਕੌਮ ਨੂੰ ਅਸਲ ਪਿਆਰ ਕਰਦੇ ਨੇ, ਜਿਹੜੇ ਸਿੱਖ ਕੌਮ ਦੇ ਵਿੱਚ ਸਹੀ ਚੀਜ਼ਾਂ ਲਿਆ ਕੇ ਰੱਖਦੇ, ਝੂਠੀਆਂ ਸੱਚੀਆਂ, ਜਿਹੜਾ ਵੀ ਬੰਦਾ ਹੋਰ ਇਹਨਾਂ ਦੀ ਪਾਰਟੀ ਦੇ ਜਾਂ ਕਿਸੇ ਵੀ ਪਾਰਟੀ ਦਾ, ਮੈਂ ਇੱਕ ਹੋਰ ਗੱਲ ਕਰਦਾ ਮੈਂ ਇੱਥੇ ਕਲੀਅਰ, ਕਿਸੇ ਵੀ ਪਾਰਟੀ ਦਾ ਬੰਦਾ, ਇਕੱਲਾ ਇਹ ਨਹੀਂ ਹੈਗਾ ਵੀ ਚਮਕੌਰ ਜਾਂ ਰਜਿੰਦਰ, ਕੋਈ ਵੀ ਵੀਰ ਪੱਤਰਕਾਰ ਵੀਰ, ਖਾਸ ਕਰ ਜਿਹੜੇ ਬੰਦੇ ਇਹ ਟੌਪਿਕ ਤੇ ਗੱਲ ਕਰਨਾ ਚਾਹੁੰਦੇ ਨੇ, ਸੱਚ ਤੇ ਸੱਚ ਦੀ ਲੋਕਾਂ ਦੇ ਵਿੱਚ ਗੱਲ ਰੱਖ ਕੇ ਦਿਖਾਉਣ ਦੱਸਣਾ ਚਾਹੁੰਦੇ ਨੇ ਵੀ ਭਾਈ ਸੱਚ ਕੀ ਆ ਝੂਠ ਕੀ ਆ, ਕਿਸੇ ਵੀ ਪੱਤਰਕਾਰ ਵੀਰ ਨੂੰ ਕੋਈ ਵੀ ਬੰਦਾ ਕਿਸੇ ਵੀ ਪਾਰਟੀ ਦਾ ਧਮਕਾਉਂਦਾ, ਜਿੱਡਾ ਬੜਾ ਮਰਜ਼ੀ ਹੋਵੇ, ਚਾਹੇ ਕਿਸੇ ਦੀ ਐਮਐਲਏ ਤੱਕ ਪਹੁੰਚ ਹੋਵੇ, ਚਾਹੇ ਕਿਸੇ ਦੀ ਐਮਪੀ ਤੱਕ ਹੋਵੇ, ਆਪਾਂ ਲਿਆ ਕੇ ਇੱਥੇ ਲੋਕਾਂ ਦੇ ਸਾਹਮਣੇ ਨੰਗਾ ਕਰ ਲੈਣਾ। ਇੰਨੀ ਕਿ ਮੈਂ ਲਾਈਵ 'ਚ ਕਰਨੀ ਸੀ ਗੱਲ। ਹੁਣ ਇਹਨਾਂ ਨੂੰ ਕਹੋ ਬੈਠ ਕੇ ਮਾਰੋ ਚੀਕਾਂ। ਜੇ ਪ੍ਰਸ਼ਾਸਨ, ਮੈਂ ਇੱਕ ਗੱਲ ਹੋਰ ਕਹਿ ਦਵਾਂ ਇੱਥੇ, ਜੇ ਪ੍ਰਸ਼ਾਸਨ ਆ ਜਿਹੜੀਆਂ ਧਾਰਾਵਾਂ ਲਾ ਕੇ ਇਹਨਾਂ ਨੂੰ ਇਹਨਾਂ ਨੇ ਵਿੱਚੋਂ ਜ਼ਮਾਨਤ ਦੇ ਕੇ ਬਾਹਰ ਕੱਢਦਾ, ਮੰਨ ਲਓ ਵੀ ਇਹਨਾਂ ਨੂੰ ਡਿਕਲੇਅਰ ਕਰਦਾ ਵੀ ਹਾਂ ਜੀ ਕੋਈ ਕਸੂਰ ਨਹੀਂ ਕਿਤੇ ਕੁਛ ਨਹੀਂ, ਅਸੀਂ ਫਿਰ ਪ੍ਰਸ਼ਾਸਨ ਵਾਲੇ ਵੀ ਨੰਗੇ ਕਰ ਲੈਣੇ ਇੱਥੇ। ਸੋ ਪ੍ਰਸ਼ਾਸਨ ਮੂਹਰੇ ਬੇਨਤੀ ਆ, ਪਰਚਾ ਹੋ ਗਿਆ, ਗ੍ਰਿਫਤਾਰੀ ਬਾਰੇ ਸੋਚੋ ਇਹ ਕਦੋਂ ਕਰਨੀ ਆ। ਸੋ ਇੰਨੀ ਕੁ ਮੈਂ ਬੇਨਤੀ ਕਰਨੀ ਸੀਗੀ। ਫੇਰ ਦੁਬਾਰਾ ਚ ਮੈਂ ਰਿਪੀਟ ਕਰ ਦਵਾਂ, ਕਿਸੇ ਅੰਮ੍ਰਿਤਪਾਲ ਨਾਲ ਨਹੀਂ, ਕਿਸੇ ਅੰਮ੍ਰਿਤਪਾਲ ਦੇ ਬਾਪੂ ਨਾਲ ਨਹੀਂ, ਅੰਮ੍ਰਿਤਪਾਲ ਦੀ ਪਾਰਟੀ ਨਾਲ ਨਹੀਂ, ਤੇ ਜਿਹੜੀਆਂ ਵੋਟਾਂ ਗਿਆਰਾਂ ਨੂੰ ਪੈਣੀਆਂ ਕਿਸੇ ਉਹ ਚੀਜ਼ ਨਾਲ ਨਹੀਂ। ਇਹਨੇ ਬੰਦੇ ਨੇ ਕੱਢੀਆਂ ਉਹਨਾਂ ਨੂੰ ਗਾਲਾਂ, ਇਹਨੇ ਬੰਦੇ ਨੇ ਕੱਢੀਆਂ ਉਹਨਾਂ ਨੂੰ ਦਿੱਤੀਆਂ ਧਮਕੀਆਂ। ਇਹ ਜਿਹੜੇ ਦੋਹੇ ਜਿਹੜੇ ਮੁੱਖ ਬੁਲਾਰੇ ਬਣੇ ਹੋਏ ਸੀਗੇ। ਇੱਕ ਮੈਂ ਹੋਰ ਕਹਿ ਦਵਾਂ ਇੱਥੇ, ਅੰਮ੍ਰਿਤਪਾਲ ਦੀ ਪਾਰਟੀ ਵਿੱਚੋਂ ਜੇ ਦੋ ਭੂੰਦੜਨਾਥ ਚੱਲ ਜਾਣ, ਮੈਂ ਉਦਣ ਲਿਖ ਕੇ ਪਾਇਆ ਸੀਗਾ, ਅੰਮ੍ਰਿਤਪਾਲ ਦੇ ਬਾਪੂ ਤਰਸੇਮ ਸਿੰਘ ਨੂੰ ਬੇਨਤੀ ਕੀਤੀ ਸੀਗੀ ਵੀ ਇਹ ਦੋ ਜਿਹੜੇ ਚਮਕੌਰ ਤੇ ਆਹ ਬਣੇ ਹੋਏ ਨੇ ਨਾ ਇਹ ਆ ਮੁੱਖ ਬੁਲਾਰੇ ਤੁਸੀਂ ਬਣਾਏ ਨਾਲ ਕਿ ਕਿਸੇ ਡਿਕਲੇਅਰ ਨਹੀਂ ਸੀ ਕਿਸੇ ਪਾਸੇ ਕੀਤਾ ਇਹਨਾਂ ਨੂੰ ਵੀ ਭਾਈ ਸਾਡੇ ਮੁੱਖ ਬੁਲਾਰੇ ਨੇ, ਇਹ ਦੋ ਬੰਦਿਆਂ ਨੇ ਤੁਹਾਡਾ ਨੁਕਸਾਨ ਕਰਾ ਦੇਣਾ। ਇਹ ਦੋ ਬੰਦਿਆਂ ਨੇ ਜੇ ਤੁਹਾਡੀ ਪਾਰਟੀ ਗਾਹਾਂ ਵਧਣੀ ਆ ਤਾਂ ਇਹਨਾਂ ਦੋਹਾਂ ਦੀ ਵਜ੍ਹਾ ਤੁਹਾਡਾ ਕੰਮ ਹੋ ਜਾਣਾ। ਕੋਈ ਇਹਨਾਂ ਕੋਲ ਤਰਕ ਨਹੀਂ, ਕੋਈ ਇਹਨਾਂ ਕੋਲ ਸਵਾਲ ਦਾ ਜਵਾਬ ਨਹੀਂ। ਆ ਬਸ ਆ ਰੀਲਾਂ ਬਣਾ ਲਿਓ, ਆ ਕੋਈ ਹੋਰ ਕਰ ਲਿਓ। ਆ ਕੱਲ ਇੱਕ ਹੋਰ ਏ, ਉਹ ਜਿਵੇਂ ਫੀਲਿੰਗ ਲੈਣੀ ਹੈ, ਜਿਵੇਂ ਮੰਨ ਲਾ ਵੀ ਗਦਾਫੀ ਹੁੰਦਾ, ਗੱਡੀ 'ਚ ਬੈਠਾ, ਇੱਕੋ ਹੱਥ ਦੇ ਵਿੱਚ ਮੈਕ ਫੜਿਆ, ਅਰਜਿੰਦਰ ਤਲਵੰਡੀ ਦੇ ਇੱਥੇ ਤੱਕ ਪੈਰਾਂ ਤੱਕ ਹੱਥ ਲਾਉਣ ਗਿਆ ਉਹ। ਇਹ ਹਾਲਾਤ ਨੇ ਲੋਕਾਂ ਦੇ। ਹੋਰ ਇਹਨਾਂ ਦੇ ਹੱਥ ਪੱਲੇ ਕੁਛ ਨਹੀਂ। ਹਲੇ ਜਿਹੜੀ ਇੰਟਰਵਿਊ ਇੱਕ ਜੀ ਡੀ ਐਸ ਵਾਲੇ ਬਾਈ ਨੇ, ਗੁਰਦਿਆਲ ਸਿੰਘ ਨੇ, ਜਿਹੜੀ ਬੀਬੀ ਅਮਨਦੀਪ ਕੌਰ ਨਾਲ ਕੀਤੀ ਹੋਈ, ਉਹਨੂੰ ਜਾ ਕੇ ਦੁਬਾਰਾ ਚ ਫੇਰ ਸੁਣ ਲਿਓ। ਇਹਨਾਂ ਦਾ ਕੱਚਾ ਚਿੱਠਾ ਕੱਢ ਕੇ ਬਾਹਰ ਰੱਖਿਆ ਹੋਇਆ ਆ। ਉਦੋਂ ਇੱਕ ਫੋਟੋ ਪਾਈ ਸੀਗੀ, ਹਲੇ ਕੱਲੀ ਫੋਟੋ ਆਈ ਆ ਤੇ ਉਹ ਤੋਂ ਬਾਅਦ ਆਓ ਦੇਖੋ ਕੀ ਕੀ ਆ। ਆ ਰੋਕੋ ਦੋ ਤਿੰਨ ਦਿਨ ਤੱਕ ਹੋਰ। ਸੋ ਤੁਸੀਂ ਬਣਾ ਰਹੇ ਹੋ ਸਿੱਖ ਕੌਮ ਦੇ ਲੋਕਾਂ ਦਾ ਖਿੱਚ ਰਹੇ ਹੋ ਤੁਸੀਂ ਪਾਗਲ ਵੀ ਚਲੋ ਅਸੀਂ ਇਮੋਸ਼ਨਲ ਕਰਕੇ ਜੀ ਅਸੀਂ ਭਾਈ ਸਾਹਿਬ ਦੇ ਨਾਲ ਰਲ ਕੇ ਅੰਮ੍ਰਿਤਪਾਲ ਦਾ ਨਾਮ ਲਈ ਜਾਂਦੇ ਨੇ ਬਿਨਾਂ ਮਤਲਬ ਤੋਂ। ਸਾਡਾ ਤਾਂ ਕੋਈ ਉਹ ਆ ਜਿਹੜਾ ਪਰਚਾ ਹੋਇਆ ਅੰਮ੍ਰਿਤਪਾਲ ਦਾ ਕੋਈ ਰੌਲਾ ਹੀ ਨਹੀਂ, ਨਾ ਅੰਮ੍ਰਿਤਪਾਲ ਦਾ, ਨਾ ਅੰਮ੍ਰਿਤਪਾਲ ਦੀ ਪਾਰਟੀ ਦਾ, ਨਾ ਤੀਜੇ ਨਾ ਕੋਈ ਚੌਥੇ ਦਾ। ਇਹਦਾ ਤੁਹਾਡੇ ਦੋਹਾਂ ਤੇ ਤਾਂ ਹੋਇਆ ਕਿਉਂਕਿ ਤੁਸੀਂ ਦਵਾਈਆਂ ਧਮਕੀਆਂ ਉਹਨੂੰ। ਅੱਜ ਚਮਕੌਰੇ ਦੀ ਧਮਕੀ ਇੱਕ ਦਾ ਰਿਕਾਰਡ ਪਈ ਆ ਬਾਬੇ ਕੁਲਜੀਤ ਨਾਲ, ਉਹਨੂੰ ਧਮਕੀ ਦਈ ਜਾਂਦੇ ਦੱਸ ਲੈ। ਸੋ ਇਹ ਜਿਹੜਾ ਪਰਚਾ ਹੋਇਆ ਨਾ, ਇਹ ਜਿਹੜੀ ਧਾਰਾਵਾਂ ਲੱਗੀਆਂ ਨੇ, ਇਹ ਜੇ ਪ੍ਰਸ਼ਾਸਨ ਇਹਨਾਂ ਨੂੰ ਬਰੀ ਕਰਦਾ ਤਾਂ ਓਨਾ ਹੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਸੋ ਇੰਨੀ ਕੁ ਮੈਂ ਗੱਲ ਕਰਕੇ ਬੰਦ ਕਰਦਾ ਲਾਈਵ। ਧੰਨਵਾਦ ਪ੍ਰਸ਼ਾਸਨ ਦਾ ਭਾਈ ਤੁਸੀਂ ਪਰਚਾ ਕੀਤਾ, ਧੰਨਵਾਦ ਉਹ ਵੀਰ ਦਾ ਗੁਰਦਿਆਲ ਸਿੰਘ ਦਾ ਜਿਹੜਾ ਅੜ ਕੇ ਖੜਾ ਰਿਹਾ।
ਹੱਕ ਤੇ ਸੱਚ ਦੀ ਗੱਲ ਕਰੋ। ਬਥੇਰੇ ਆਪਾਂ ਨੂੰ ਧੋਖੇ ਆਪਾਂ ਨੂੰ ਮਿਲ ਗਏ, ਬਥੇਰੇ ਆਪਾਂ ਨੂੰ ਆ ਕੇ ਪਾਰਟੀਆਂ ਨੇ ਲੁੱਟ ਲਿਆ ਪੰਜਾਬ ਦੇ ਲੋਕਾਂ ਨੂੰ। ਪੱਤਰਕਾਰਾਂ ਨੂੰ ਖਾਸ ਕਰ ਬੇਨਤੀ ਆ, ਆ ਮੱਕੜ ਵਰਗੇ ਹੋਏ ਆ, ਜਗਦੀਪ ਥਲੀ ਵਰਗੇ ਹੋਏ, ਰਤਨ ਵਰਗੇ ਹੋਏ ਆ, ਕੋਈ ਭਗਵੰਤ ਮਾਨ ਦੀ ਕੋਈ ਵੀਡੀਓ ਫੋਟੋ ਆ ਜਾਵੇ, ਚੱਕ ਚੱਕ ਪੇਜਾਂ ਚੜ੍ਹਨ ਲੱਗ ਜਾਣਗੇ, ਦੇਖੋ ਜੀ ਆਹ ਕੁਝ ਹੋ ਗਿਆ। ਆਹ ਜਿਹੜੀ ਪੋਲਿਟਿਕਸ ਜਿਹੜੀ ਖੇਲੀ ਜਾ ਰਹੀ ਆ ਲੋਕਾਂ ਦੇ ਉੱਤੇ, ਇੱਕ ਪੰਥਕ ਧਾਰਾ ਦੇ ਉੱਤੇ ਪੋਲਿਟਿਕਸ ਜਿਹੜੀ ਖੇਲੀ ਜਾ ਰਹੀ ਆ, ਇਹਦੇ ਬਾਰੇ ਸੱਚ ਲਿਆ ਕੇ ਰੱਖੋ, ਇਹਦੇ ਬਾਰੇ ਲੋਕਾਂ ਕੋਲ ਗੱਲਾਂ ਸੁਣੋ। ਫਿਰ ਕਰਕੇ ਦੇਖੋ ਇੰਟਰਵਿਊ ਉਹ ਬੰਦਿਆਂ ਦਾ ਜਿਹੜੇ ਬੰਦੇ ਨਾਲ ਇਹਨਾਂ ਬੰਦਿਆਂ ਨੇ ਦਗਾ ਕਮਾਇਆ ਹੋਇਆ। ਸੋ ਮੈਂ ਇੰਨੀ ਕੁ ਗੱਲ ਕਰਦਾ, ਉਮੀਦ ਕਰਦਾ ਭਾਈ ਹੁਣ ਬੈਠ ਕੇ ਚੀਕਾਂ ਮਾਰੋ। ਆ ਦੋ ਚਾਰ ਬਲੌਗਰ ਹੋਰ ਨੇ, ਇਹਨਾਂ ਨੂੰ ਪ੍ਰਸ਼ਾਦ ਆਉਣ ਵਾਲੇ ਹਫ਼ਤੇ 'ਚ ਮਿਲ ਜੂਗਾ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।